ਅ, ਸਭ ਤੋਂ ਪਹਿਲਾਂ ਥ- ਆਪ ਸਭ ਨੂੰ ਜਿਹੜੇ ਇਲੈਕਟ੍ਰੋਨਿਕ ਮੀਡੀਆ ਵਾਲੇ ਅੱਜ ਇੱਥੇ ਇੱਕ ਛੋਟੇ ਜਿਹੇ ਸੱਦੇ ਦੇ ਉੱਤੇ ਪਿੰਡ ਹੇਰਾਂ ਦੇ ਵਿੱਚ ਪਹੁੰਚੇ ਹੋ, ਤੁਹਾਡਾ ਸਭ ਦਾ ਬਹੁਤ-ਬਹੁਤ ਧੰਨਵਾਦ, ਜੀ ਆਇਆਂ। ਅ, ਅੱਜ ਅਸੀਂ ਹੇਰਾਂ ਦੇ ਵਿੱਚ ਅ, ਸਰਦਾਰ ਮਨੋਹਰ ਸਿੰਘ ਜੀ ਬੈਂਸ, ਜਿਹੜੇ ਪਿਛਲੇ ਚੌਵੀ ਸਾਲ ਤੋਂ ਅਕਾਲੀ ਦਲ ਦੇ ਵਿੱਚ ਸੇਵਾ ਕਰ ਰਹੇ ਆ ਵੱਖ-ਵੱਖ ਅਹੁਦਿਆਂ ਦੇ ਉੱਤੇ, ਖਾਸ ਕਰਕੇ ਪੰਜਾਬ ਦੀ ਕੋਰ ਕਮੇਟੀ ਦੇ ਮੈਂਬਰ ਰਹੇ ਆ, ਪੰਜਾਬ ਦੇ ਵਾਈਸ ਚੇਅਰਮੈਨ, ਵਾਈਸ ਪ੍ਰੈਜ਼ੀਡੈਂਟ ਰਹੇ ਆ ਅਕਾਲੀ ਦਲ ਦੇ, ਔਰ ਜ਼ਿਲ੍ਹਾ ਦੁਆਬੇ ਦੇ ਵੀ ਪ੍ਰਧਾਨ ਰਹੇ ਆ, ਫਿਰ ਆਪਣੇ ਪਿੰਡ ਦੇ ਸਰਪੰਚ ਵੀ ਰਹੇ ਆ, ਜਾਂ ਇਹ ਕਹਿ ਲਈਏ ਕਿ ਇਹ ਦੋਨੇ ਦੇ ਐਸਸੀ ਵਿੰਗ ਦੇ ਸੂਤਰਧਾਰ ਨੇ। ਇਹ ਸ- ਸਮਝ ਲਓ ਇੱਕ ਇਸੇ ਧੁਰੀ ਦੇ ਦੁਆਲੇ ਇੱਕ ਵੱਡਾ ਲੀਡਰ ਜੇ ਕੋਈ ਮੰਨਿਆ ਜਾਂਦਾ ਸੀ ਅਕਾਲੀ ਦਲ ਦਾ, ਤੇ ਉਹ ਮਨੋਹਰ ਸਿੰਘ ਬੈਂਸ ਸੀ। ਔਰ ਇਹਨਾਂ ਨੇ ਆਪਣੀ ਇਹ ਭੂਮਿਕਾ ਬਹੁਤ ਜ਼ਬਰਦਸਤ ਤਰੀਕੇ ਨਾਲ, ਬੜੀ ਇਮਾਨਦਾਰੀ ਦੇ ਨਾਲ ਹਮੇਸ਼ਾ ਜਿਹੜੀ ਆ ਉਹ ਨਿਭਾਉਂਦੇ ਰਹੇ ਆ। ਅੱਜ ਆਮ ਆਦਮੀ ਪਾਰਟੀ ਦੀਆਂ ਅ, ਗਤੀਵਿਧੀਆਂ, ਆਮ ਆਦਮੀ ਪਾਰਟੀ ਦੇ ਲੋਕਾਂ ਪ੍ਰਤੀ, ਆਮ ਲੋਕਾਂ ਪ੍ਰਤੀ ਜਿਹੜੀ ਕੰਮ ਦੀ ਨਿਸ਼ਠਾ ਆ, ਜਿਹੜੀ ਜ਼ਮੀਨੀ ਪੱਧਰ ਤੇ ਜਿਨ੍ਹਾਂ ਨੂੰ ਜ਼ਰੂਰਤ ਆ, ਉਹਨਾਂ ਲੋਕਾਂ ਵਾਸਤੇ ਜਿਹੜੀ ਸਰਕਾਰ ਵੱਖ-ਵੱਖ ਸਹੂਲਤਾਂ ਲੈ ਕੇ ਆ ਰਹੀ ਆ, ਔਰ ਉਹਨਾਂ ਸਹੂਲਤਾਂ ਨੂੰ ਜਨ ਜਨ ਤੱਕ ਪਹੁੰਚਾਉਣ ਦਾ ਵੀ ਕੰਮ ਕਰਦੀ। ਸਹੂਲਤਾਂ ਤਾਂ ਪਹਿਲਾਂ ਵੀ ਆਉਂਦੀਆਂ ਰਹੀਆਂ, ਪਰ ਇਹ ਆ ਵੀ ਕਿਸੇ ਨੇ ਆਮ ਲੋਕਾਂ ਤੱਕ ਉਹਨਾਂ ਨੂੰ ਪਹੁੰਚਦਾ ਨਹੀਂ ਕੀਤਾ, ਰਸਤੇ ਦੇ ਵਿੱਚ ਹੀ ਵੰਡ ਵਡਾਈ ਆ ਜਿਹੜਾ ਹਮੇਸ਼ਾ ਹੁੰਦਾ ਰਿਹਾ। ਉਹ ਹਰ ਸਹੂਲਤ ਇਕੱਲੇ ਇਕੱਲੇ ਨਗਰ ਤੱਕ ਪਹੁੰਚਦੀ ਆ ਔਰ ਵੱਡਾ ਕਾਰਵਾਂ ਜਿਹੜਾ ਆਮ ਆਦਮੀ ਪਾਰਟੀ ਦਾ ਹੋ ਰਿਹਾ, ਉਹ ਤੋਂ ਪ੍ਰਭਾਵਿਤ ਹੋ ਕੇ ਔਰ ਸਾਡੇ ਅ, ਸਤਿਕਾਰਯੋਗ ਸਰਪੰਚ ਸਾਹਿਬ ਸਰਦਾਰ ਜੋਗਾ ਸਿੰਘ ਜੀ ਦੇ ਦੇ ਤੋਂ ਪ੍ਰੇਰਿਤ ਹੋ ਕੇ, ਔਰ ਪਿਛਲੇ ਲੰਬੇ ਸਮੇਂ ਤੋਂ ਸਾਡੇ ਨਾਲ ਚੱਲ ਵੀ ਰਹੇ ਸੀ, ਪਹਿਲਾਂ ਦੇਖ ਰਹੇ ਸੀ ਕਿ ਆਮ ਆਦਮੀ ਪਾਰਟੀ ਦਾ ਸਾਰਾ ਕੰਮ ਰੱਖ ਰਖਾਵ ਨਗਰ ਲੈਵਲ ਤੇ, ਅ, ਪਿਛਲੀ ਜ- ਪੰਚਾਇਤ ਦੀ ਇਲੈਕਸ਼ਨ ਦੇ ਵਿੱਚ ਵੀ ਇਹਨਾਂ ਨੇ ਸਰਗਰਮ ਭੂਮਿਕਾ ਨਿਭਾਈ ਸੀ, ਚੱਲ ਵੀ ਰਹੇ ਸੀ, ਪਰ ਫਾਈਨਲੀ ਇਹਨਾਂ ਨੇ ਫੈਸਲਾ ਕੀਤਾ ਆਮ ਆਦਮੀ ਪਾਰਟੀ ਦੇ ਵਿੱਚ ਅ, ਸਾਰਿਆਂ ਤੋਂ ਪ੍ਰੇਰਿਤ ਹੋ ਕੇ ਅ, ਸ਼ਾਮਲ ਹੋਣ ਦਾ। ਔਰ ਜਿਹੜੀ ਨੂਰਮਹਿਲ ਦੀ ਟੀਮ ਪਰਸੋਂ ਸ਼ਾਮਲ ਹੋਈ ਹੈ ਸਾਡੀ, ਉਹਦੇ ਨਾਲ ਜਿਹੜਾ ਉਹ ਇਸ ਹਲਕੇ ਨੂੰ ਇੱਕ ਵੱਡਾ ਹੁਲਾਰਾ ਮਿਲਿਆ, ਉਹਨਾਂ ਦਾ ਭਰੋਸਾ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਪਹਿਲਾਂ ਨਾਲੋਂ ਵੀ ਵਧਿਆ। ਭਰੋਸਾ ਤਾਂ ਅ, ਪੰਚਾਇਤ ਇਲੈਕਸ਼ਨ ਦੇ ਵਿੱਚ ਵੀ ਲੋਕਾਂ ਨੇ ਡਟ ਕੇ ਦਿਖਾਇਆ ਸੀ। ਅ, ਤਕਰੀਬਨ ਪਚਾਸੀ ਪਰਸੈਂਟ ਪੰਚਾਇਤਾਂ ਆਮ ਆਦਮੀ ਪਾਰਟੀ ਦੀਆਂ ਬਣੀਆਂ ਸੀ, ਔਰ ਜਿਹੜੀਆਂ ਪੰਦਰਾਂ ਪਰਸੈਂਟ ਦੂਸਰੀਆਂ ਪਾਰਟੀਆਂ ਦੀਆਂ, ਖਾਸ ਕਰਕੇ ਕਾਂਗਰਸ ਦੀਆਂ ਬਣੀਆਂ, ਉਹਦੇ ਵਿੱਚੋਂ ਵੀ ਦਸ ਪਰਸੈਂਟ ਪੰਚਾਇਤਾਂ ਜਿਹੜੀਆਂ ਸ਼ਾਮਲ ਹੋ ਚੁੱਕੀਆਂ ਆਪਣੀ ਮਰਜ਼ੀ ਦੇ ਨਾਲ ਕੰਮਾਂ ਕਾਰਾਂ ਨੂੰ ਦੇਖਦੇ ਹੋਏ, ਔਰ ਆਮ ਆਦਮੀ ਪਾਰਟੀ ਦਾ ਹਿੱਸਾ ਬਣਨ ਲਈ ਉਹਨਾਂ ਨੇ ਜਿਹੜੇ ਪਿਛਲੇ ਲੰਬੇ ਸਮੇਂ, ਤਕਰੀਬਨ ਪਿਛਲੇ ਇੱਕ ਡੇਢ ਮਹੀਨੇ ਤੋਂ ਮੈਂ ਲਗਾਤਾਰ ਰੋਜ਼ ਕੋਈ ਨਾ ਕੋਈ ਸ਼ਮੂਲੀਅਤ ਜਿਹੜੀ ਆ ਉਹ ਕਰ ਰਹੇ ਆ, ਔਰ ਉਸੇ ਦੀ ਕੜੀ ਦੇ ਵਿੱਚ ਇਹ ਅ, ਸਾਨੂੰ ਅੱਜ ਆਮ ਆਦਮੀ ਪਾਰਟੀ ਨੂੰ ਵੱਡਾ ਬਲ ਮਿਲਿਆ। ਮੈਂ ਸਮਝਦੀ ਹਾਂ ਕਿ ਅ, ਦੋਨੇ ਵਾਸਤੇ ਖਾਸ ਕਰਕੇ ਸਾ- ਅਸੀਂ ਇੱਕ ਬੇਫਿਕਰੀ ਹੋ ਗਈ ਆ। ਅ, ਜਿਹੜਾ ਨੂਰਮਹਿਲ ਦਾ ਬਲਾਕ ਆ ਸਾਰਾ, ਉਹ ਅ, ਸਾਡੇ ਰਾਜੂ ਉੱਪਲ ਜੀ, ਇਹਨਾਂ ਦੀ ਰਹਿਨੁਮਾਈ ਥੱਲੇ ਅ, ਅਸੀਂ ਹੋਰ ਜਿਹੜੀ ਆ ਅ, ਤਰੱਕੀ ਕਰਾਂਗੇ। ਔਰ ਸਾਡੇ ਨਕੋਦਰ ਮਾਰਕੀਟ ਕਮੇਟੀ ਦੇ ਚੇਅਰਮੈਨ ਇੱਥੇ ਹਾਜ਼ਰ ਨੇ ਇਸ ਵੇਲੇ ਮੇਰੇ ਨਾਲ, ਤੇ ਇੱਕ ਮੇਰੇ ਨਾਲ ਦਰਸ਼ਨ ਸਿੰਘ ਟਾਹਲੀ ਹਾਜ਼ਰ ਨੇ, ਸਾਡੇ ਹਲਕੇ ਦੇ ਜਿਹੜੇ ਸੰਗਠਨ ਦੇ ਇੰਚਾਰਜ ਤੇ ਡਾਇਰੈਕਟਰ ਲੈਂਡ ਡਿਵੈਲਪਮੈਂਟ ਜਿਹੜੀ ਸਾਡੀ ਅ, ਹੈਗੀ ਆ ਬੋਰਡ ਉਹਦੇ, ਔਰ ਨਾਲ ਸਾਡੇ ਇਸ ਹੇਰਾਂ ਦੀ ਜਿਹੜੀ ਮੁੱਢਲੀ ਟੀਮ ਸਾਡੀ ਹਰਨੇਕ ਸਿੰਘ ਜੀ ਹੋਣੀ, ਅ, ਸੋਨੀ ਗਿੱਲ ਹੋਣੀ, ਅ, ਸਾਡੇ ਬਲਾਕ ਪ੍ਰਧਾਨ ਅ, ਸੁਰਿੰਦਰ ਉੱਗੀ ਜੀ ਔਰ ਇਸ ਬਲਾਕ ਦੇ ਪ੍ਰਧਾਨ ਜਿਹੜੇ ਨੇ ਅ, ਅਰਜਨ ਸਿੰਘ ਜੀ, ਉਹ ਵੀ ਮੌਕੇ ਤੇ ਹਾਜ਼ਰ ਨੇ। ਔਰ ਮੈਂ ਅ, ਪਾਰਟੀ ਦੇ ਵਿੱਚ ਮਨੋਹਰ ਸਿੰਘ ਜੀ ਬੈਂਸ ਦਾ ਸਵਾਗਤ ਕਰਦੀ ਹਾਂ, ਜੀ ਆਇਆਂ ਕਹਿੰਦੀ ਹਾਂ ਔਰ ਇਹਨਾਂ ਨੂੰ ਭਰੋਸਾ ਦਿਵਾਉਂਦੇ ਕਿ ਤੁਹਾਨੂੰ ਸੰਪੂਰਨ ਅ, ਜਿਹੜੀ ਆ ਮਾਣ ਸਨਮਾਨ ਦੇ ਨਾਲ ਨਾਲ ਤੁਹਾਡੇ ਹਰ ਇੱਕ ਕੰਮ ਦੇ ਉੱਤੇ ਪਹਿਰਾ ਦਿੱਤਾ ਜਾਏਗਾ, ਅ, ਜਾਂ ਇਹ ਕਹਿ ਲਓ ਕਿ ਤੁਸੀਂ ਅੱਗੇ ਤੋਂ ਅ, ਦੋਨੇ ਦੇ ਜਿਹੜੇ ਜਿਵੇਂ ਦੀ ਤੁਹਾਡੀ ਕਮਾਂਡ ਆ ਪੂਰੇ ਦੋਨੇ ਦੇ ਉੱਤੇ ਤੁਸੀਂ ਵੱਡਾ ਰੋਲ ਅਦਾ ਕਰੋਗੇ। ਖਾਸ ਕਰਕੇ ਜਿਹੜੀ ਸਾਡੀ ਐਸਸੀ ਬਰਾਦਰੀ ਆ, ਉਹਨਾਂ ਤੱਕ ਅਪਰੋਚ ਪਹੁੰਚ ਤੇ ਉਹਨਾਂ ਦੀਆਂ ਜਿਹੜੀਆਂ ਜ਼ਰੂਰਤਾਂ ਨੇ, ਜਿਹੜੀਆਂ ਜ਼ਰੂਰੀ ਨਹੀਂ ਐਸਸੀ ਵੀ ਨਹੀਂ, ਸਾਡੇ ਜਨਰਲ ਵਰਗ ਵੀ ਬਹੁਤ ਸਾਰਾ ਗਰੀਬ ਆ ਜਿਨ੍ਹਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ, ਔਰ ਉਹਨਾਂ ਤੱਕ ਵੀ ਅਪਰੋਚ ਜਿਹੜੀ ਸਾਡੇ ਸਾਰੇ ਵਲੰਟੀਅਰਸ ਦੇ ਨਾਲ ਮਿਲ ਕੇ, ਪਹਿਲਾਂ ਵੀ ਦੋਨੇ ਦੇ ਵਿੱਚ ਬੜੇ ਮਿਹਨਤੀ ਵਲੰਟੀਅਰ ਨੇ, ਬਹੁਤ ਅ, ਵੱਡਾ ਮਾਰਜਨ ਇੱਥੋਂ ਕੱਢਿਆ ਗਿਆ ਸੀ ਦੋ ਹਜ਼ਾਰ ਬਾਈ ਦੇ ਵਿੱਚ ਵੀ ਔਰ ਪੰਚਾਇਤ ਇਲੈਕਸ਼ਨਾਂ ਦੇ ਵਿੱਚ ਵੀ, ਔਰ ਅ, ਪੂਰਾ ਇੱਥੇ ਜਿਹੜਾ ਆਮ ਆਦਮੀ ਪਾਰਟੀ ਨੇ ਆਪਣਾ ਦਬਦਬਾ ਜਿਹੜਾ ਬਣਾਇਆ ਹੋਇਆ, ਜਿਹਦੇ ਵਿੱਚ ਅੱਜ ਸੋਨੇ ਤੇ ਸੁਹਾਗਾ ਹੋ ਗਿਆ। ਔਰ ਮੈਂ ਆਸ ਕਰਦੀ ਕਿ ਆਉਣ ਵਾਲੇ ਦਿਨ ਜਿਹੜੇ ਆਮ ਆਦਮੀ ਪਾਰਟੀ ਦੇ ਸੁਨਹਿਰਾ ਯੁੱਗ ਜਿਹੜਾ ਅ, ਉਹ ਜਿਹੜਾ ਇੱਕ ਹੋਰ ਸ਼ੁਰੂਆਤ ਹੋਗੀ।
ਮੈਮ, ਪੰਜਾਬ ਸਰਕਾਰ ਵੱਲੋਂ ਸ਼ੁਰੂ ਤੋਂ ਹੀ ਵਿਕਾਸ ਕਾਰਜ ਕੀਤੇ ਜਾ ਰਹੇ ਆ, ਲੇਕਿਨ ਮਨੋਹਰ ਬੈਂਸ ਨੂੰ ਇੰਪ੍ਰੈਸ ਹੋਣ ਲਈ ਕਾਫੀ ਸਮਾਂ ਲੱਗ ਗਿਆ।
ਅ, ਬਿਲਕੁਲ, ਮੈਂ ਮੇਰਾ ਆਪਣਾ ਇੱਕ ਸੁਭਾਅ ਵੀ ਆ ਕਿ ਅਸੀਂ ਇੱਦਾਂ ਫੋਰਸ ਨਹੀਂ ਕਰਦੇ ਕਿ ਬਈ ਤੁਸੀਂ ਮਿੰਟੋ ਮਿੰਟੀ ਜਾਂ ਕੋਈ ਦਬਾਅ ਪਾ ਕੇ ਜਾਂ ਕੋਈ ਬਲੈਕਮੇਲ ਕਰਕੇ ਜਾਂ ਕਿਸੇ ਤੇ ਇੱਧਰੋਂ ਉੱਧਰੋਂ ਕਿ ਤੁਹਾਡਾ ਆਹ ਹੋ ਜਾਊਗਾ, ਆਹ ਹੋ ਜਾਊਗਾ, ਜਿਵੇਂ ਪੁਰਾਣੀਆਂ ਪਾਰਟੀਆਂ ਕਰਦੀਆਂ ਰਹੀਆਂ। ਅਸੀਂ ਆਪਣੇ ਕੰਮ ਦੇ ਨਾਲ ਸਾਰਿਆਂ ਨੂੰ ਪ੍ਰਭਾਵਿਤ ਕਰਨਾ ਚਾਹੁੰਦੇ ਸੀ। ਪਿਛਲੇ ਸਾਢੇ ਤਿੰਨ ਸਾਲ ਪਰਖ ਕੇ ਪੂਰੇ ਤਰੀਕੇ ਨਾਲ ਜਿਹੜੇ ਅੱਜ ਸ਼ਾਮਲ ਹੋ ਰਹੇ ਨੇ, ਤਾਂ ਹੁੰਦਾ ਕੀ ਆ, ਸਟਾਰਟਿੰਗ ਦੇ ਵਿੱਚ ਲੋਕ ਸ਼ਾਮਲ ਹੋ ਜਾਂਦੇ ਆ, ਉਹ ਹੁੰਦੇ ਦਬਾਅ ਥੱਲੇ। ਜਿਹੜੀਆਂ ਸਟਾਰਟਿੰਗ 'ਚ ਸ਼ਮੂਲੀਅਤ ਹੁੰਦੀਆਂ, ਉਹ ਦਬਾਅ ਹੇਠ ਹੁੰਦੀਆਂ ਹਮੇਸ਼ਾ, ਔਰ ਉਸ ਦਬਾਅ ਦੇ ਚੱਲਦੇ ਹੀ ਜਿਹੜਾ ਅ, ਲੋਕ ਸ਼ਾਮਲ ਹੁੰਦੇ। ਪਰ ਇਹ ਸਾਢੇ ਤਿੰਨ ਸਾਲ ਦੇ ਗੈਪ ਤੋਂ ਬਾਅਦ ਜਿਹੜੇ ਹੁਣ ਲੋਕ ਸ਼ਾਮਲ ਹੋ ਰਹੇ ਨੇ, ਇਹਦਾ ਮਤਲਬ ਉਹ ਪਰਖ ਕੇ, ਉਹ ਪੂਰੀ ਜਿਹੜੀ ਹੈਗੀ ਆ ਆਪਣੀ ਤਸੱਲੀ ਕਰਕੇ ਕਿ ਹਾਂ, ਇਹ ਪਾਰਟੀ ਜਿਹੜੀ ਇਹ ਆਮ ਲੋਕਾਂ ਦੀ ਪਾਰਟੀ ਆ, ਇਹਦੇ 'ਚ ਸਾਡਾ ਜਾਣਾ ਬਣਦਾ। ਜਿਹੜੇ ਸੇਵਕ ਲੋਕ ਨੇ, ਜਿਹੜੇ ਸੇਵਾ ਕਰਨਾ ਚਾਹੁੰਦੇ ਲੋਕਾਂ ਦੀ, ਜਿਹੜੇ ਅ, ਜਿਨ੍ਹਾਂ ਨੂੰ ਅਹੁਦੇ ਚਾਹੀਦੇ ਹੁੰਦੇ ਆ, ਉਹ ਉਹ ਹੋਰ ਤਰ੍ਹਾਂ ਸ਼ਮੂਲੀਅਤ ਕਰਦੇ ਆ, ਜਿਹੜੇ ਸੇਵਾਦਾਰ ਹੁੰਦੇ ਆ ਉਹ ਹੋਰ ਤਰ੍ਹਾਂ ਸ਼ਾਮਲ ਹੁੰਦੇ ਆ। ਔਰ ਅ, ਮੈਂ ਚਲਦੀ ਡਿਬੇਟ ਦੇ ਵਿੱਚ ਅ, ਸਾਡੇ ਅ, ਦਲਿਤ ਵਿਕਾਸ ਬੋਰਡ ਦੇ ਅ, ਨਵੇਂ ਲੱਗੇ ਚੇਅਰਮੈਨ ਅ, ਸ਼੍ਰੀ ਵਿਜੇ ਦਾਨਵ ਜੀ ਨੂੰ ਸਵਾਗਤ ਕਰਦੀ ਹਾਂ। ਉਹ ਸਾਡੇ ਵਿੱਚ ਹਾਜ਼ਰ ਹੋਏ ਨੇ, ਥੋੜਾ ਲੇਟ ਹੋ ਗਏ ਪਰ ਹਾਜ਼ਰ ਹੋਏ ਨੇ। ਉਹ ਵੀ ਅ, ਅ, ਸ਼੍ਰੀ ਮਨੋਹਰ ਸਿੰਘ ਬੈਂਸ ਜੀ ਦੀ ਅੱਜ ਦੀ ਇਸ ਸ਼ਮੂਲੀਅਤ ਤੋਂ ਖੁਸ਼ ਹੋ ਕੇ ਇੱਥੇ ਆਏ ਨੇ। ਉਹਨਾਂ ਦਾ ਸਵਾਗਤ ਤੇ ਅਗਲੇ ਸ਼ਬਦ ਜਿਹੜੇ ਦਾਨਵ ਜੀ।
ਬੜੀ ਖੁਸ਼ੀ ਆ ਜੀ ਕਿ ਅੱਜ ਸਾਡੀ ਪਾਰਟੀ ਦੇ ਅੰਦਰ ਵਾਧਾ ਹੋਇਆ ਵਾ ਔਰ ਸਾਡੇ ਮਨੋਹਰ ਸਿੰਘ ਬੈਂਸ ਸਾਹਿਬ, ਜਿਹੜੇ ਕਿ ਪਿਛਲੇ ਲੰਬੇ ਸਮੇਂ ਤੋਂ ਮਤਲਬ ਅਕਾਲੀ ਦਲ ਦੇ ਨਾਲ ਅਟੈਚ ਸੀਗੇ ਔਰ ਬੜਾ ਅੱਛਾ ਕੰਮ ਕਰ ਰਹੇ ਸੀਗੇ। ਔਰ ਸਾਡੀ ਬਹੁਤ ਹੀ ਸਤਿਕਾਰਯੋਗ ਮੇਰੀ ਵੱਡੀ ਭੈਣ, ਜੋ ਇਸ ਹਲਕੇ ਦੇ ਐਮਐਲਏ ਨੇ, ਇੰਦਰਜੀਤ ਕੌਰ ਮਾਨ ਸਾਹਿਬ, ਔਰ ਉਹਨਾਂ ਦੀ ਕੰਮ ਕਰਨ ਦੀ ਜਿਹੜੀ ਸ਼ੈਲੀ ਆ, ਉਸ ਸ਼ੈਲੀ ਤੋਂ ਪ੍ਰਭਾਵਿਤ ਹੋ ਕੇ ਅੱਜ ਆਮ ਆਦਮੀ ਪਾਰਟੀ ਜਿਹੜੀ ਆ ਉਹ ਇਹ ਜੁਆਇਨ ਕਰ ਰਹੇ ਔਰ ਸਾਰੀ ਟੀਮ ਜਿਹੜੀ ਆਮ ਆਦਮੀ ਪਾਰਟੀ 'ਚ ਆ ਰਹੀ ਹੈ ਔਰ ਉਹਨਾਂ ਦਾ ਮੈਂ ਸਵਾਗਤ ਕਰਦਾ ਵਾਂ, ਹਾਂ, ਕਿਉਂਕਿ ਅੱਠ ਤਰੀਕ ਨੂੰ ਸਾਡੀ ਬਹੁਤ ਹੀ ਸਤਿਕਾਰਯੋਗ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ- ਅਰਵਿੰਦ ਕੇਜਰੀਵਾਲ ਸਾਹਿਬ ਔਰ ਪੰਜਾਬ ਦੇ ਸਾਰਿਆਂ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਮਨੀਸ਼ ਸਿਸੋਦੀਆ ਜੀ, ਅਮਨ ਅਰੋੜਾ ਜੀ, ਉਹਨਾਂ ਸਾਰਿਆਂ ਨੇ ਮਤਲਬ ਪਿਛਲੇ ਥੋੜੇ ਦਿਨਾਂ ਤੋਂ ਪੰਜਾਬ ਦੀ ਜਿਹੜੀ ਦਲਿਤ ਵਿਕਾਸ ਬੋਰਡ, ਜਿਹੜਾ ਲਗਭਗ ਪੰਜਾਬ ਦੇ ਇੱਕ ਕਰੋੜ ਚਾਲੀ ਲੱਖ ਲੋਕਾਂ ਦੀ ਨੁਮਾਇੰਦਗੀ ਜਿਹੜੀ ਆ ਉਹ ਕਰਦਾ ਵਾ, ਉਹਦਾ ਮੈਨੂੰ ਚੇਅਰਮੈਨ ਬਣਾਇਆ। ਔਰ ਅੱਜ ਅਸੀਂ ਅ, ਬੜੀ ਖੁਸ਼ੀ ਮਹਿਸੂਸ ਕਰ ਇੱਕ ਸਾਡੀ ਪਾਰਟੀ 'ਚ ਬੜਾ ਵਾਧਾ ਹੋਇਆ। ਇੱਕ ਬਹੁਤ ਅ, ਕੰਮ ਕਰਨ ਵਾਲਾ ਜਿਹੜਾ ਕਾਰਿਆਕਰਤਾ, ਜੁਝਾਰੂ ਸਾਥੀ ਆ, ਅੱਜ ਉਹ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਇਆ। ਔਰ ਮੈਂ ਬਤੌਰ ਚੇਅਰਮੈਨ ਵੀ ਔਰ ਸਾਡੀ ਭੈਣ ਜੀ ਨੇ ਵੀ ਉਹਨਾਂ ਦਾ ਸਵਾਗਤ ਕੀਤਾ ਵਾ। ਅਸੀਂ ਵੀ ਇਹਨਾਂ ਦਾ ਸਵਾਗਤ ਕਰਦੇ, ਉਹਨਾਂ ਨੇ ਸਾਰੀ ਜਿਹੜੀ ਟੀਮ ਆ ਉਹਦਾ ਵੀ welcome ਕਰਦੇ ਔਰ ਨਾਲ ਦੀ ਨਾਲ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਆਮ ਆਦਮੀ ਪਾਰਟੀ ਦੇ ਵਿੱਚ ਵਾਕਈ ਸਹੀ ਮਾਇਨੇ 'ਚ ਮੈਂ ਕਹਿ ਸਕਦਾ ਕਿ ਜਿਹੜਾ ਆਮ ਆਦਮੀ ਆ, ਆਮ ਵਰਕਰ ਪੁੱਛ ਗਿੱਛ ਆ, ਉਹ ਇਸ ਪਾਰਟੀ 'ਚ ਜਿਹੜੀ ਆ ਉਹ ਉਹ ਪਹਿਲ ਦੇ ਆਧਾਰ ਤੇ ਹੁੰਦੀ ਹੈ। ਉਹ ਸਾਡੇ ਸਟੇਟ ਪ੍ਰੈਜ਼ੀਡੈਂਟ ਨੇ ਕਲੀਅਰ ਕਰ ਹੀ ਦਿੱਤਾ ਜੀ। ਹੁਣ ਉਹਦੇ 'ਚ ਮੈਂ ਸ਼ਾਇਦ ਕੋਈ ਕਮੈਂਟਸ ਪਾਸ ਕਰਦਾ ਚੰਗਾ ਵੀ ਨਹੀਂ ਲੱਗਦਾ।
ਠੀਕ ਜੀ। ਬੈਂਸ ਸਾਹਿਬ, ਅੱਜ ਬੜੇ ਸਮਾਂ ਪਹਿਲਾਂ ਜਿਹੜਾ ਹੈਗਾ ਅਕਾਲੀ ਦਲ 'ਚ ਸੇਵਾ ਕੀਤੀ, ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣ ਦਾ ਕੀ ਕਾਰਨ?
ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋਣ ਦਾ ਕਾਰਨ ਤੇ ਜ਼ਿਆਦਾ ਕੋਈ ਵੱਡਾ ਨਹੀਂਗਾ। ਮੈਂ ਠੀਕ ਹੈ ਚੌਵੀ ਸਾਲ ਜਿਹੜੀ ਆ ਅਕਾਲੀ ਦਲ ਵਿੱਚ ਸੇਵਾ ਕੀਤੀ। ਉਸ ਤੋਂ ਬਾਅਦ ਮੇਰਾ ਅਕਸਰ ਮੈਡਮ ਜੀ ਹੁਣਾਂ ਨਾਲ, ਇੰਦਰਜੀਤ ਕੌਰ ਮਾਨ ਜੀ ਤੇ ਦਾਨਵ ਭਾਜੀ, ਸਾਡੇ ਜਿਹੜੇ ਆ ਸਮਾਜ ਦੇ ਵਿੱਚੋਂ ਜਿਹੜੇ ਚੇਅਰਮੈਨ, ਦਲਿਤ ਵਿਕਾਸ ਬੋਰਡ ਦੇ ਚੇਅਰਮੈਨ ਆ, ਅਕਸਰ ਇਹਨਾਂ ਨਾਲ ਵੀ ਮੇਰੀ ਗੱਲਬਾਤ ਹੁੰਦੀ ਰਹਿੰਦੀ ਸੀਗੀ ਵੀ ਸਮਾਜ ਦਾ ਵਿੱਚ ਆਪਾਂ ਕਿੱਦਾਂ ਸਮਾਜ ਲਈ ਕੰਮ ਕਰ ਸਕਦੇ, ਕਿੱਦਾਂ ਪੰਜਾਬ ਲਈ ਕੰਮ ਕਰ ਸਕਦੇ ਆ। ਤੇ ਉਹਨਾਂ ਨੇ ਦੱਸਿਆ ਕਿ ਇੱਕੋ ਇੱਕ ਪਾਰਟੀ ਆ ਜਿਹੜੀ ਆਮ ਆਦਮੀ ਪਾਰਟੀ ਜਿਹੜੀ ਆ, ਉਹ ਸਾਡੇ ਜਿਹੜੇ ਸਮਾਜ ਨੂੰ ਅੱਗੇ ਲਿਜਾਂਦੀ ਆ, ਜਿਹੜੀਆਂ ਸਭ ਤੋਂ ਜਿਹੜੀਆਂ ਸਹੂਲਤਾਂ ਦਿੰਦੀਆਂ ਆ, ਉਹ ਆਮ ਆਦਮੀ ਪਾਰਟੀ ਆ। ਇਸ ਕਰਕੇ ਮੈਂ ਕਿਸੇ ਵੀ ਮੰਨ ਲਓ ਇਹ ਨਹੀਂ ਗਾ ਕਿਸੇ ਸ਼ਰਤ ਤੇ ਨਹੀਂ ਗਿਆ, ਕਿਸੇ ਅਹੁਦੇ ਤੇ ਨਹੀਂ ਗਿਆ। ਸਿਰਫ ਦਾਨਵ ਸਾਹਿਬ ਕਹਿੰਦੇ ਕਿ ਆਪਾਂ ਜਿਹੜੀ ਸਮਾਜ ਦੀ ਸੇਵਾ ਕਰਨੀ ਆ, ਅਸੀਂ ਗਰੀਬ ਲੋਕਾਂ ਦੇ ਜਿਹੜੇ ਕੰਮ ਨਹੀਂ ਹੁੰਦੇ, ਅਸੀਂ ਅੱਗੇ ਹੋ ਕੇ ਕਰਨ ਨੂੰ ਤਿਆਰ ਹਾਂ।
ਅਹ ਬੈਂਸ ਸਾਹਿਬ, ਸੇਵਾ ਤੁਸੀਂ ਜਦੋਂ ਅਕਾਲੀ ਦਲ ਵਿੱਚ ਸੀਗੇ ਉਦੋਂ ਵੀ ਕਰਦੇ ਰਹੇ?
ਹਾਂਜੀ, ਪੂਰਾ ਡਟ ਕੇ ਕਰਦੇ ਨੇ ਜੀ।
ਜੀ।
ਤੇ ਫਿਰ ਹੁਣ ਕੀ ਫਰਕ ਮਹਿਸੂਸ ਕਰਦੇ ਤੁਸੀਂ?
ਫਰਕ ਇਹ ਮਹਿਸੂਸ ਕਰਦੇ ਆ ਕਿ ਸਰਦਾਰ ਸਾਡੇ ਜਿੱਦਾਂ ਦਾਨੋ ਸਾਹਿਬ ਦਲਿਤ ਵਿਕਾਸ ਬੋਰਡ ਦੇ ਚੇਅਰਮੈਨ ਆ, ਬੀਬੀ ਇੰਦਰਜੀਤ ਕੌਰ ਮਾਨ ਜੀ ਸਾਡੇ ਐਮਐਲਏ ਆ। ਅਸੀਂ ਚਾਹੁੰਦੇ ਕਿ ਇਹਨਾਂ ਦੇ ਨਾਲ ਲਾ ਕੇ, ਮੋਢੇ ਤੇ ਮੋਢੇ ਨਾਲ ਲਾ ਕੇ ਅਸੀਂ ਜਿਹੜੇ ਸਾਡੇ ਸਮਾਜ ਦੇ ਵਿੱਚ ਧੱਕੇ ਹੋ ਰਹੇ ਆ ਜਾਂ ਕੋਈ ਕੰਮ ਨਹੀਂ ਹੋ ਰਹੇ ਆ, ਉਹ ਅਸੀਂ ਇਹਨਾਂ ਦੇ ਨਾਲ ਹੋ ਕੇ ਕਰੀਏ ਕਿ ਅਸੀਂ ਆਪਣੇ ਸਮਾਜ ਦਾ, ਆਪਣੇ ਲੋਕਾਂ ਦਾ ਸੁਧਾਰ ਕਰ ਸਕੀਏ, ਉਹਨਾਂ ਦੇ ਕੰਮ ਆ ਸਕੀਏ।
ਇੱਕ ਬੈਂਸ ਸਾਹਿਬ, ਇੰਨਾ ਟਾਈਮ ਕਿਉਂ ਲਗਾ ਦਿੱਤਾ ਕਿ ਪਾਰਟੀ ਨੂੰ ਜਿਹੜਾ ਹੈਗਾ ਬਦਲਣ ਦੇ ਵਿੱਚ?
ਟਾਈਮ ਥੋੜਾ ਮੈਂ ਆਪਣੇ ਘਰੇਲੂ ਕੰਮਾਂ 'ਚ ਬਿਜ਼ੀ ਸੀ ਥੋੜਾ।
ਨਹੀਂ, ਜਿੱਦਾਂ ਪਹਿਲਾਂ ਵੀ ਤੁਸੀਂ ਕਈ ਵਾਰੀ ਪਾਰਟੀ ਦੇ ਵਿੱਚ ਆਉਂਦੇ ਸੀਗੇ, ਪਰ ਉੱਦਾਂ ਜਿਹੜਾ ਜੁਆਇਨਿੰਗ ਨਹੀਂ ਕੀਤੀ ਸੀ।
ਥੋੜਾ ਮੈਂ ਪਹਿਲਾਂ ਵਿਦੇਸ਼ ਯਾਤਰਾ ਤੇ ਚਲੇ ਗਿਆ ਸੀ, ਉਸ ਤੋਂ ਬਾਅਦ ਫਿਰ ਮੇਰੇ ਆਪਣੇ ਘਰ ਦੇ ਕੁਝ ਕੰਮ ਸੀਗੇ, ਇਸ ਕਰਕੇ ਮੈਨੂੰ ਟਾਈਮ ਮਿਲ ਗਿਆ, ਨਹੀਂ ਆ ਸਕਿਆ।
ਜਿਹੜੀ ਮੈਂ ਇਹਨਾਂ ਦੇ ਨਜ਼ਦੀਕ ਹੋ ਕੇ ਦੇਖੀ ਆ ਕਿ ਜਿਹੜਾ ਗਰੀਬ ਸਮਾਜ ਆ, ਵੀਕਰ ਸੈਕਸ਼ਨ ਸਮਾਜ ਆ, ਦਲਿਤ ਸਮਾਜ ਆ, ਉਹਨਾਂ ਦੇ ਪ੍ਰਤੀ ਇਹਨਾਂ ਦੇ ਦਿਲ ਦੇ ਅੰਦਰ ਬਹੁਤ ਜ਼ਿਆਦਾ ਦਰਦ ਵਾ, ਕਿਉਂਕਿ ਮੈਂ ਨਜ਼ਦੀਕ ਹੋ ਕੇ ਦੇਖਿਆ ਜਿੰਨੀ ਪੀੜਾ ਜਿਹੜੀ ਅਸੀਂ ਫੀਲ ਕਰਦੇ ਕਿ ਦਲਿਤ ਪ੍ਰਤੀਨਿਧੀ ਹੋਣ ਦੇ ਨਾਤੇ, ਸਾਡੇ ਨਾਲੋਂ ਵੀ ਕਈ ਗੁਣਾ ਵੱਧ ਇਹਨਾਂ ਦੇ ਅੰਦਰ ਜਿਹੜਾ ਵਾ ਗਰੀਬਾਂ ਦੇ ਲਈ, ਪਿਛੜਿਆਂ ਦੇ ਲਈ ਬਹੁਤ ਜ਼ਿਆਦਾ ਦਰਦ ਆ। ਔਰ ਇਸੇ ਕਰਕੇ ਅੱਜ ਨਕੋਦਰ ਦੇ ਅੰਦਰ ਮੈਂ ਕਹਿ ਸਕਦਾ ਕਿ ਜਿਹੜਾ ਦਲਿਤ ਸਮਾਜ ਸਾਰਾ ਜਿਹੜਾ ਵਾ ਉਹ ਇਹਨਾਂ ਦੇ ਨਾਲ ਖੜਾ ਵਾ। ਔਰ ਨਾਲ ਦੀ ਨਾਲ ਮੈਂ ਇਹ ਵੀ ਮਾਣ ਦੇ ਨਾਲ ਗੱਲ ਕਹਿ ਸਕਦਾ ਤੁਹਾਡੇ ਮਾਧਿਅਮ ਕਿ ਦੋ ਹਜ਼ਾਰ ਸਤਾਈ ਦੇ ਜਿਹੜੇ ਇਲੈਕਸ਼ਨ ਆਣਗੇ, ਸਭ ਤੋਂ ਵੱਧ ਲੀਡ ਤੇ ਦਲਿਤ ਭਾਈਚਾਰਾ ਜਿਹੜਾ ਵਾ ਉਹ ਇਹਨਾਂ ਨੂੰ ਜਿਤਾਊ।
ਉਹਨਾਂ ਨੂੰ ਵੀ ਸ਼ਾਮਲ ਕਰ ਲੈ। ਆ ਲਾ ਹੀ ਲੈਣਾ, ਮੈਂ ਕਿਹੜਾ ਮੂੰਹ ਤੇ ਵੱਜਣਾ। ਬੋਲੇ ਸੋ ਨਿਹਾਲ, ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਜੀ ਕੀ, ਸੰਤ ਰਵਿਦਾਸ ਮਹਾਰਾਜ ਕੀ ਜੈ। ਭੀਮ, ਜੈ ਭਾਰਤ। ਹਾਂਜੀ, ਕੋਈ ਗੱਲ ਨਹੀਂ ਜੀ, ਮੈਂ ਹਾਲੇ ਥੋੜਾ ਜਿਹਾ ਟਾਈਮ ਮੈਨੂੰ ਦਿਓ ਤਾਂ ਮੈਂ ਜ਼ਰੂਰ।
ਸਮਾਗਮ ਕਰਨਾ। ਇਹ ਪਰਿਵਾਰ ਪਰਿਵਾਰ ਜੀ ਮਨੋਜ ਜੀ ਦਾ।
ਹਾਂਜੀ, ਇਹ ਪਰਿਵਾਰ ਹੈ ਜੀ,
ਇੱਕ ਗੰਢ ਇਹਨਾਂ ਦੇ ਵਾਧੂ ਮੇਰੇ ਵੱਲੋਂ ਦੇ
ਉਹ ਸਾਰਾ ਪਰਿਵਾਰ ਹੀ ਹੋਣਾ ਚਾਹੀਦਾ ਹੈ।
ਹਾਂਜੀ, ਗੁਰਮੀਤ ਸਿੰਘ ਜੀ ਵੀਰ, ਸਰਤਾਜ ਗੁੱਟਾ ਜੀ, ਵਿਜੇ ਕੁਮਾਰ, ਜੌਨ ਸੰਧਵਾਲ, ਅਮਰਜੀਤ ਸਿੰਘ ਜੀ, ਸਰਜੀਤ ਸਿੰਘ ਖੀਵਾ, ਇੰਦਰ ਰਾਮ ਜੀ, ਸਾਰੇ ਸਤਿਕਾਰਯੋਗ ਤੌਰ ਤੇ ਅੱਜ ਵੱਡੀ ਮੁਬਾਰਕਬਾਦ ਹੈ ਮੋਹਨ ਲਾਲ ਮੋਹਨ ਸਿੰਘ ਜੀ ਬੈਂਸ ਸਾਹਿਬ ਸਰਪੰਚ ਤੇ ਜਿਨ੍ਹਾਂ ਨੇ ਅੱਜ ਔਰ ਜੌਨ ਸੱਭਰਵਾਲ ਜੀ, ਜੌਨ ਸੱਭਰਵਾਲ ਜੀ ਆਓ, ਸਰਜੀਤ ਸਿੰਘ ਜੀ ਖੀਵਾ, ਇੰਦਰ ਰਾਮ, ਹਾਂ ਸਰਜੀਤ ਸਿੰਘ ਜੀ ਖੀਵਾ, ਸਰਜੀਤ ਸਿੰਘ ਜੀ ਖੀ।
ਸੋਹਲ ਸਾਹਿਬ ਵੀ ਆ ਗਏ ਨੇ, ਮਨਜੀਤ ਮਾਨ ਜੀ। ਕਾਲੇ ਨੀਕੇ ਬੰਦੇ ਰੋਣ ਵਾਲੇ ਕਾਲੇ ਹੁਣ ਇੱਧਰੋਂ ਆ ਜਾਓ।
ਚਲੋ ਸੋ ਨਿਰਵੈਰ ਭਗਵਾਨ ਵਾਲਮੀਕ ਮਹਾਰਾਜ ਜੀ ਕੀ ਜੈ। ਸਾਰੀਆਂ ਹਾਂਜੀ, ਸਰਪੰਚ ਸਾਹਿਬ ਨਾਲ ਹੋ ਤੁਸੀਂ। ਮੈਂਬਰ ਪੰਚਾਇਤ ਮੁੱਦਾ ਤੋਂ, ਹਾਂ, ਕੀ ਬਾਤ ਹੈ ਜੀ। ਜੁਲਾਈ ਮਹੀਨੇ ਚ ਇਹਨਾਂ ਨੇ ਜੁਆਇਨਿੰਗ ਕੀਤੀ ਹੈ ਜੀ ਆਮ ਆਦਮੀ ਪਾਰਟੀ ਦੇ। ਮੈਡਮ ਜੀ, ਬਹੁਤ ਬਹੁਤ ਮੁਬਾਰਕਬਾਦ ਆ ਜੀ ਆਪਣੀ ਪਾਰਟੀ।